ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਦੇ ਭਲੋ ਨਾ ਕਹੀਏ ਕੋਏ।
ਕਬੀਰ ਕਹਿੰਦਾ ਸਮੁੰਦਰ ਨਹੀਂ ਛੱਡਣਾ ਚਾਹੀਦਾ, ਭਾਵੇਂ ਹੱਥ ਖਾਰਾ ਵੀ ਹੋਵੇ, ਕਿਉਂਕਿ ਜਿਹੜੇ ਟੋਕੜਿਆਂ ਦੀ ਮੱਛੀ ਆ ਉਹਨੂੰ ਸਮੁੰਦਰ ਦਾ ਪਾਣੀ ਖਾਰਾ ਹੁੰਦਾ, ਚੰਗਾ ਨਹੀਂ ਲੱਗਦਾ, ਫਿੱਟ ਨਹੀਂ ਆਉਂਦਾ।
ਜੋ ਅਤ ਖਾਰੋ ਹੋਏ।
ਕਹਿੰਦਾ ਕੋਈ ਨਹੀਂ, ਆਪੇ ਆਜੂ ਫਿੱਟ, ਛੱਡੋ ਨਾ ਇਹਨੂੰ। ਮਨਮੁਖਾਂ ਦੀ ਸੰਗਤ ਚੋਂ ਆਇਆ ਆਇਆ ਗੁਰਮੁਖਾਂ ਦੀ ਸੰਗਤ ਚ ਆ ਜਾਓ, ਉਹਨੂੰ ਫਿੱਟ ਨਹੀਂ ਆਉਂਦੀ ਗੱਲ, ਉਹਨੂੰ ਖਾਰੀ ਲੱਗਦੀ, ਕੌੜੀ ਲੱਗਦੀ ਹੈ। ਖਾਰੇ ਦਾ ਮਤਲਬ ਕੌੜਾ ਹੁੰਦਾ। ਪਾਣੀ ਦੋ ਕਿਸਮ ਦਾ ਪਾਣੀ ਮੰਨਿਆ ਜਾਂਦਾ। ਜਿਹੜਾ ਬਾਹਰੋਂ ਪਾਣੀ ਲੈ ਕੇ ਜਾਂਦਾ ਜਹਾਜ਼ ਸਮੁੰਦਰ 'ਚ, ਉਹ ਮਿੱਠਾ ਪਾਣੀ ਮੰਨਿਆ ਜਾਂਦਾ। ਹਾਲਾਂਕਿ ਮਿੱਠਾ ਨਹੀਂ ਹੁੰਦਾ ਪਾਣੀ ਆਪਣਾ, ਪਰ ਇਹਦਾ ਨਾਮ ਮਿੱਠਾ ਪਾਣੀ ਹੈ। ਜਿਹੜਾ ਸਮੁੰਦਰ ਦਾ ਪਾਣੀ ਹੁੰਦਾ ਉਹਨੂੰ ਕੌੜਾ ਪਾਣੀ ਕਹਿੰਦੇ ਨੇ ਉੱਥੇ ਵੀ। ਐਵੇਂ ਅਸੀਂ ਸੱਚ ਨੂੰ ਕੌੜਾ ਕਹਿੰਦੇ, ਅੰਮ੍ਰਿਤ ਕੌੜਾ ਵਿਖਿਆ ਮਿੱਠੀ।
ਵਿਖਿਆ ਮਿੱਠੀ।
ਜਿਹਨੂੰ ਵੇਖਿਆ ਮਿੱਠੀ ਲੱਗਦੀ ਹੈ ਉਹਨੂੰ ਅੰਮ੍ਰਿਤ ਕੌੜਾ ਲੱਗਦਾ। ਜਿੱਥੇ ਵੇਖਿਆ ਮਿੱਠੀ ਦਾ ਉਪਦੇਸ਼ ਹੈ, ਜਿੱਥੇ ਮਨਮੱਤਾਂ 'ਚ ਮਿੱਠਿਆ ਮਿੱਠੀ ਦਾ ਉਪਦੇਸ਼ ਸੁਣ ਕੇ ਆਇਆ ਉਹ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਜਿੱਥੇ, ਛੱਡ ਕੇ ਆ ਗਿਆ ਦੂਏ ਥਾਂ। ਉਹਨਾਂ ਨੇ ਕਿਹਾ ਵੀ ਮਨੋਕਾਮਨਾ ਦਾ ਵਿਖਿਆ ਇਹ ਖਾਨਾ ਤੂੰ, ਇਹ ਉਹਦੀ ਹੋਣ ਲੱਗੀ ਨਿੰਦਿਆ, ਉਹ ਤਾਂ ਉੱਥੇ ਔਖਾ ਹੋ ਜੂ। ਉਹਨੇ ਕਿਹਾ ਇਹ ਕੀ ਕਹਿੰਦੇ ਨੇ, ਇਹ ਤਾਂ ਗੱਲੇ ਉਲਟ ਹੈ। ਉਹ ਕਹਿੰਦਾ ਨਹੀਂ ਛੱਡੀ ਦੀ ਹੁੰਦੀ, ਸਮੁੰਦਰ ਨਹੀਂ ਛੱਡੀਦਾ ਹੁੰਦਾ, Gurmat ਦਾ ਗਿਆਨ ਸਮੁੰਦਰ ਨਹੀਂ ਛੱਡੀਦਾ ਹੁੰਦਾ, ਭਾਵੇਂ ਤੈਨੂੰ ਕੌੜਾ ਵੀ ਲੱਗਦਾ ਪਹਿਲਾਂ ਪਹਿਲਾਂ। ਜਦ ਖਾਰਾ ਹੋਏ
ਕਬੀਰ ਸਮੁੰਦ ਨਾ ਛੋਡੀਐ,
ਤੈਨੂੰ ਨਹੀਂ ਆਉਂਦਾ ਨਾ ਫਿੱਟ ਉਹ ਪਾਣੀ, ਉਹ ਜਿਵੇਂ ਪਾਣੀ ਸਮੁੰਦਰ ਦਾ ਕੋਈ ਪੀਵੇ ਨਹੀਂ ਪੀਤਾ ਜਾ ਸਕਦਾ, ਤੇਰੇ ਨਹੀਂ ਅੰਦਰ ਜਾ ਰਿਹਾ ਸੱਚ, ਉਹ ਝੂਠ ਗਬਲ ਗਬਲ ਖਾਂਦਾ ਰਿਹਾ ਨਾ ਤੂੰ, ਸੱਚ ਫਿੱਟ ਨਹੀਂ ਆ ਰਿਹਾ ਤੈਨੂੰ। ਸਮੁੰਦਰ ਨਾ ਛੋੜੀਏ ਜੇ ਅਤਿ ਖਾਰਾ ਹੋਏ।
ਪੋਖਰ ਪੋਖਰ ਢੂੰਡਦੇ ਭਲੋ ਨਾ ਕਹੀਏ ਕੋਏ।
ਕਬੀਰ ਆਪ ਸਮੁੰਦਰ ਵਾਲਾ ਗਿਆਨ, ਕਬੀਰ ਵਾਲਾ ਗਿਆਨ ਨਹੀਂ ਫਿੱਟ ਆ ਰਿਹਾ ਦੂਜਿਆਂ ਨੂੰ। ਜਿਹੜੇ ਕੋਲ ਬਹਿੰਦੇ ਨੇ ਕਬੀਰ ਦੇ ਢਾਕ ਪਲਾਸ, ਉਹਨਾਂ ਨੂੰ ਕਹਿ ਰਿਹਾ ਛੱਡੀ ਦਾ ਨਹੀਂ ਹੁੰਦਾ ਇਹ, ਪਹਿਲਾਂ ਪਹਿਲਾਂ ਕੌੜਾ ਲੱਗੂਗਾ ਹੀ। ਜਦ ਖਾ ਮੇਰੀਆਂ ਗੱਲਾਂ ਜੇ ਕੌੜੀਆਂ ਵੀ ਲੱਗਦੀਆਂ ਨੇ, ਤੁਸੀਂ ਦੇਖੋ ਤਾਂ ਸਹੀ ਅੱਗੇ ਆਊਗਾ। ਔਲੇ ਦਾ ਖਾਧਾ ਸਿਆਣੇ ਦਾ ਕਿਹਾ, ਪਿੱਛੋਂ ਸਵਾਦ ਆਉਂਦਾ ਨਾ, ਪਹਿਲਾਂ ਕੌੜਾ ਲੱਗਦਾ ਪਿੱਛੋਂ ਵਧੀਆ ਲੱਗਦਾ। ਆਹ ਗੱਲ ਕਹਿ ਰਿਹਾ, ਜੇ ਅਤ ਖਾਰਾ ਹੋਏ।
ਪੋਖਰ ਪੋਖਰ ਢੂੰਡਦੇ ਭਲੋ ਭਲੋ ਨਾ ਕਹੀਏ ਕੋਏ।
ਆ ਜਿਹੜੇ ਤੁਸੀਂ ਤੁਰੇ ਫਿਰਦੇ ਨੇ ਸੰਤ, ਅੱਜ ਮੈਂ ਤਾਂ ਵੀਹ ਪੱਚੀ ਕੁ ਸੰਤ ਦਾ ਬਦਲੇ ਲਏ। ਪਹਿਲਾਂ ਫਲਾਣੇ ਥਾਂ ਗਿਆ, ਉੱਥੋਂ ਇੰਨਾ ਕੁਝ ਮਿਲਿਆ, ਫਿਰ ਉਹਦੇ ਕੋਲ ਗਿਆ, ਉਹ ਸਾਰੇ ਛੱਪੜੀਆਂ ਟੋੜਦੇ ਫਿਰਦੇ ਹੋ, ਉੱਥੋਂ ਕੀ ਲੱਭਿਆ ਤੁਹਾਨੂੰ ਹੁਣ ਸਾਈਂ? ਆਖਰ ਤਾਂ ਸਮੁੰਦਰ ਜਾ ਕੇ ਹੀ ਪਤਾ ਲੱਗੂਗਾ ਪੂਰਾ। ਜੋ ਤੁਹਾਡਾ ਮਨ ਦੀ ਇੱਛਾ ਹੈ, ਜਿੰਨਾ ਗਿਆਨ ਤੁਹਾਨੂੰ ਚਾਹੀਦਾ, ਉਹ ਸਮੁੰਦਰ ਚੋਂ ਹੀ ਘਰ ਪੂਰਾ ਹੋਊਗਾ।
ਫਿਰ ਤੁਹਾਡੀ ਬਸ ਹੋ ਜੂ ਸਮੁੰਦਰ ਕੋ ਵਾਧੂ ਗਿਆਨ ਹੋਣਾ। ਜਿੱਡਾ ਤੁਹਾਡਾ ਭਾਂਡਾ ਹੈ ਉਹ ਸਮੁੰਦਰ ਦਾ ਪਾਣੀ ਉਹ ਭਰ ਸਕਦਾ, ਛੱਪੜ ਦਾ ਪਾਣੀ ਨਹੀਂ ਭਰ ਸਕਦਾ ਉਹਨੂੰ। ਭਾਂਡਾ ਵੱਡਾ, ਛੱਪੜ ਦਾ ਪਾਣੀ ਥੋੜਾ। ਉਹਨੂੰ ਡੋਲ ਕੇ ਆ ਜਾਓ, ਕਹਿੰਦਾ ਬੜੇ ਬੜੀ ਛੱਪੜ ਉੱਥੇ ਚਲੇ ਜਾ, ਫਿਰ ਉਹ ਤੋਂ ਬੜੀ ਛੱਪੜ ਕੋ ਚਲੇ ਆਇਓ, ਫਿਰ ਕਿਸੇ ਸਰੋਵਰ ਕੋ ਚਲੇ ਜਾਇਓ, ਤੇ ਭਾਂਡਾ ਤਾਂ ਬੜਾ ਹੀ ਹੈ। ਫਿਰ ਮਨ ਦੀ ਇੱਛਾ ਨਹੀਂ ਪੂਰੀ ਹੋਣੀ ਹੈ, ਸਭੇ ਇੱਛਾ ਨਹੀਂ ਪੂਰੀਆਂ ਕਰ ਸਕਣੀਆਂ ਕਿਸੇ ਨੇ ਵੀ। ਪਰ ਇੱਥੇ ਆ ਕੇ ਕੀ ਸਭੇ ਇੱਛਾ ਪੂਰੀਆਂ ਜਬ ਪਾਇਆ ਅਗਮ ਅਪਾਰਾ। ਜਬ ਅਗਮ ਅਪਾਰਾ ਬੁੱਧੀ ਤੋਂ ਪਰੇ ਦਾ ਗਿਆਨ ਪਾਇਆ ਤਾਂ ਇੱਛਾ ਸਾਰੀਆਂ ਪੂਰੀਆਂ ਹੋ ਗਈਆਂ। ਕੋਈ ਵੀ ਨਹੀਂ ਕਹਿ ਸਕਦਾ ਇਹ ਗੱਲ, ਕਿਸੇ ਗ੍ਰੰਥ 'ਚ ਨਹੀਂ ਇਹ ਗੱਲ ਲਿਖੀ ਹੋਈ, ਸਵਾਏ Gurbani ਤੇ ਕਿਤੇ ਗੱਲ ਨਹੀਂ ਲਿਖੀ ਹੋਈ। ਸਭੇ ਇੱਛਾ ਪੂਰੀਆਂ
ਜਬ ਪਾਇਆ ਅਗੰਮ ਅਪਾਰਾ।
ਜਾਂ ਪਾਇਆ ਅਗਮ ਅਪਾਰਾ। ਅਗਮ ਅਪਾਰਾ ਇੱਕੋ ਹੀ ਚੀਜ਼ ਪਾਈ ਹੈ, ਇੱਛਾ ਸਾਰੀਆਂ ਪੂਰੀਆਂ ਹੋ ਗਈਆਂ। ਅਗਮ ਅਪਾਰਾ ਕੀ ਹੈ? ਨਾਮ ਪਾਇਆ, ਨਾਮ ਹੈ ਪਾਇਆ, ਨਾਮ ਨਾਲ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਹਾਂਜੀ।